ਦੇਗਾ ਸਾਹਿਬ ਦਸਵੇਂ ਪਾਸ਼ਾ ਦੀ ਵੱਡੀ ਦਸਤਾਰ ਦਸਵੇਂ ਪਾਸ਼ਾ ਦੀ ਛੋਟੀ ਦਸਤਾਰ ਕਿਸ ਕੀ ਦਸਵੇਂ ਪਾਸ਼ਾ ਦੀ ਵੱਡਾ ਚੋਲਾ ਦਸਵੇਂ ਪਾਸ਼ਾ ਦਾ ਇਹਨਾਂ ਤੇ ਖੂਨ ਤੇ ਪਸੀਨੇ ਦੇ ਨਿਸ਼ਾਨ ਵੀ ਲੱਗੇ ਹੋਏ ਨੇ ਇਹਨਾਂ ਤੋਂ ਇਹ ਸਿੱਧ ਹੁੰਦਾ ਹੈ ਕਿ ਮੁਕਸਰ ਦੀ ਜੰਗ ਵਿੱਚ ਪਹਿਨੇ ਹੋਏ ਵਸਤਰ ਨੇ ਛੋਟਾ ਚੋਲਾ 10ਵੇਂ ਪਾਸ਼ਾ ਦਾ ਉਹਨਾਂ ਦੀ ਜਗ੍ਹਾ ਤੇ ਪਹਿਨਣ ਵਾਲਾ ਛੋਟਾ ਚੋਲਾ 10ਵੇਂ ਪਾਸ਼ਾ ਦਾ ਰੇ ਪਜਾਮਾ 10ਵੇਂ ਪਾਸ਼ਾ ਦਾ ਇਹਨਾਂ ਦੇ ਵੀ ਖੂਨ ਦੇ ਨਿਸ਼ਾਨ ਲੱਗੇ ਹੋਏ ਨੇ ਜਦੋਂ ਕਿ ਭਾਈ ਮਹਾ ਸਿੰਘ ਨੇ ਬੇਦਾਵਾ ਕੁੜਵਾਇਆ ਸੀ ਤੇ ਟੁੱਟੀ ਹੋਈ ਗੰਡਣ ਦਾ ਵੱਢ ਲਿਆ ਸੀ ਇਹ ਉਸ ਟਾਈਮ ਦੇ ਨਿਸ਼ਾਨ ਨੇ ਮਾਤਾ ਜੀ ਸਾਹਿਬ ਕੌਰ ਦਾ ਰੇ ਪਜਾਮਾ ਵਾਜ ਦੀ ਡੋਰ ਹੈ ਬਾਜ ਦੇ ਪੈਰਾਂ ਵਿੱਚ ਬੰਨੀ ਹੁੰਦੀ ਸੀ ਬਾਜ ਦੇ ਪੈਰਾਂ ਦੀ ਡੋਰ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਜਬਜੀ ਸਾਹਿਬ ਤੋਂ ਲੈ ਕੇ ਰਾਗ ਮਾਲਾ ਤੱਕ ਸੰਪੂਰਨ ਬਾਣੀ ਦਰਜ ਹੈ ਇਹਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਹੁਕਮਨਾਮੇ ਜਿਸਤੇ ਦਮਦਮਾ ਸਾਹਿਬ ਤਖਤ ਸਿਧ ਹੋਏ ਨੇ ਦਸਵੇਂ ਪਾਸ਼ਾ ਦੇ ਮੁਖਵਾਕ ਉਪਰਮੋਹਰ ਲੱਗੀ ਹੈ ਜਿਨ੍ਹਾਂ ਦੇ ਦਰਸ਼ਨ ਤੁਸੀਂ ਤੱਕ ਸਾਹਿਬ ਕੀਤੇ ਹੋ ਆਹ ਹੋਇਆ ਉਹ ਦੂਜਾ ਤੇਗਾ ਸਾਹਿਬ ਦਸਵੇਂ ਪਾਤਸ਼ਾਹ ਵੱਡੀ ਦਸਤਾਰ ਦਸਵੇਂ ਪਾਤਸ਼ਾਹ ਦੀ ਛੋਟੀ ਦਸਤਾਰ ਕਿਸ ਕੀ ਦਸਵੇਂ ਪਾਤਸ਼ਾਹ ਦੀ ਵੱਡਾ ਚੋਲਾ ਦਸਵੇਂ ਪਾਤਸ਼ਾਹ ਦਾ ਇਹਨਾਂ ਤੇ ਖੂਨ ਤੇ ਪਸੀਨੇ ਦੇ ਨਿਸ਼ਾਨ ਵੀ ਲੱਗੇ ਹੋਏ ਨੇ ਇਹਨਾਂ ਤੋਂ ਇਹ ਸਿੱਧ ਹੁੰਦਾ ਹੈ ਕਿ ਮੁਕਸਰ ਦੀ ਜੰਗ ਵਿੱਚ ਪਹਿਨੇ ਹੋਏ ਵਸਤਰ ਨੇ ਛੋਟਾ ਚੋਲਾ ਦਸਵੇਂ ਪਾਸ਼ਾ ਦਾ ਬੁਨਾਂਂਦੀ ਜਗ੍ਹਾ ਤੇ ਪਹਿਨਣ ਵਾਲਾ ਛੋਟਾ ਚੋਲਾ ਦਸਵੇਂ ਪਾਸ਼ਾ ਦਾ ਤੇ ਪਜਾਮਾ ਦਸਵੇਂ ਪਾਸ਼ਾ ਦਾ ਇਹਨਾਂ ਦੇ ਵੀ ਖੂਨ ਦੇ ਨਿਸ਼ਾਨ ਲੱਗੇ ਹੋਏ ਨੇ ਜਦੋਂ ਕਿ ਭਾਈ ਮਹਾ ਸਿੰਘ ਨੇ ਬੇਦਾਵਾ ਪੜਵਾਇਆ ਸੀ ਤੇ ਟੁੱਟੀ ਹੋਈ ਗੰਡਣ ਦਾ ਵੱਢ ਲਿਆ ਸੀ ਇਹ ਉਸ ਟਾਈਮ ਦੇ ਨਿਸ਼ਾਨ ਹੈ ਮਤਾਜੀ ਸਾਹਿਬ ਕੋਰਦਾਰੇ ਪਜਾਮੇ ਬਾਜ ਦੀ ਡੋਰ ਹੈ ਬਾਜ ਦੇ ਪੈਰਾਂ ਵਿੱਚ ਬੰਨੀ ਹੁੰਦੀ ਸੀ ਬਾਜ ਦੇ ਪੈਰਾਂ ਦੀ ਡੋਰ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਜਬਜੀ ਸਾਹਿਬ ਤੋਂ ਲੈ ਕੇ ਰਾਗ ਮਾਲਾ ਤੱਕ ਸੰਪੂਰਨ ਬਾਣੀ ਦਰਜ ਹੈ ਇਹਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਹੁਕਮਨਾਮਾ ਜਿਸ ਤੇ ਦਮਦਮਾ ਸਾਹਿਬ ਤੱਕ ਸਿੱਧ ਹੋਏ ਨੇ ਦਸਵੇਂ ਪਾਤਸ਼ਾਹ ਦੇ ਮੁਖਵਾਕ ਉਪਰ ਮੋਹਰ ਲੱਗੀ ਹੈ ਜਿਨ੍ਹਾਂ ਦੇ ਦਰਸ਼ਨ ਤੁਸੀਂ ਤੱਕ ਸਾਹਿਬ ਕੀਤੇ ਹਨ ਹਾਂ